ਕੋਈ ਵੀ ਚੰਗਾ ਕਰਮ, ਕੋਈ ਵੀ ਪੁੰਨ ਉੱਤੇ ਆਵੇ ਤੇ ਸ਼ੌਂਕ ਪੈਦਾ ਹੁੰਦਾ ਹੈ, ਮੈਂ ਵੀ ਅੰਮ੍ਰਿਤ ਵੇਲੇ ਜਾਗਾਂ, ਮੈਂ ਵੀ ਕੀਰਤਨ ਸੁਣਾਂ, ਗੁਰਬਾਣੀ ਕੰਠ ਕਰਾਂ। ਚਿੱਤ ਕਰਦਾ ਹੈ ਦਰਬਾਰ ਸਾਹਿਬ ਜਾ ਕੇ ਸੰਗਤਾਂ ਦੇ ਜੂਠੇ ਬਰਤਨ ਮਾਂਜਾਂ। ਕੋਈ ਚੰਗਾ ਕਰਮ ਉੱਤੇ ਆਵੇ ਤੇ ਧਾਰਮਿਕ ਕੰਮਾਂ ਵੱਲ ਬੰਦਾ ਤੁਰਦਾ ਹੈ। ਇਹਨਾਂ ਕੰਮਾਂ ਦੀ ਭੁੱਖ ਲੱਗਦੀ ਹੈ, ਪਿਆਸ ਲੱਗਦੀ ਹੈ। ਇਸ ਜ਼ਿੰਦਗੀ ਵਿੱਚ ਧਾਰਮਿਕ ਲੱਗਣ ਲੱਗਣੀ ਬੜੀ ਵੱਡੀ ਕਿਰਪਾ ਹੈ। ਬੜੇ ਚੰਗੇ ਭਾਗ ਜੋ ਅੰਦਰ ਸ਼ੌਂਕ ਜਾਗੇ ਪਾਠਾਂ ਦੀਆਂ ਰੋਲਾਂ ਦੇਣ ਦਾ, ਸੇਵਾ ਦਾ, ਸਿਮਰਨ ਦਾ, ਕੀਰਤਨ ਦਾ, ਸੁਖਮਨੀ ਸਾਹਿਬ ਦੇ ਪਾਠ ਕਰਨ ਦਾ। ਪਰ ਇਸ ਧਾਰਮਿਕ ਲਗਨ ਲੱਗਣ ਤੋਂ ਬਾਅਦ ਦੋ ਲਾਈਨਾਂ, ਦੋ ਭਗਤੀਆਂ ਹਨ। ਇੱਕ ਹੈ ਹੰਕਾਰ ਭਗਤੀ, ਇੱਕ ਹੈ ਸ਼ਰਨਾਗਤ ਭਗਤੀ। ਹੰਕਾਰ ਭਗਤੀ ਕੀ ਹੈ? ਧਾਰਮਿਕ ਕੰਮ ਕਰਨੇ ਸ਼ੁਰੂ ਹੋ ਗਏ ਜ਼ਿੰਦਗੀ ਵਿੱਚ, ਪਰ ਉਹਨਾਂ ਵਿੱਚ ਮੈਂ ਆ ਗਈ। ਸ਼ਰਨਾਗਤ ਭਗਤੀ ਕੀ ਹੈ? ਧਾਰਮਿਕ ਕੰਮ ਕਰਨੇ ਸ਼ੁਰੂ ਹੋ ਗਏ ਜ਼ਿੰਦਗੀ ਵਿੱਚ, ਪਰ ਕਰਨ ਤੋਂ ਬਾਅਦ ਵੀ ਸ਼ਰਨ ਹੈ, ਤੂੰ ਕੀਤਾ ਹੈ, ਤੇਰੀ ਕਿਰਪਾ ਹੋਈ ਹੈ। ਕਈਆਂ ਦੀ ਜ਼ਿੰਦਗੀ ਵਿੱਚ ਭਗਤੀ ਬਹੁਤ ਹੁੰਦੀ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਪੰਜ ਛੇ ਘੰਟੇ ਦਾ ਸਿਮਰਨ ਹੁੰਦਾ ਹੈ। ਜਿਸ ਨੂੰ ਸਿਮਰਨ ਬੰਦਗੀ ਦੀ ਦਾਤ ਮਿਲ ਗਈ ਪਰ ਸੋਝੀ ਨਹੀਂ, ਉਸ ਦੀਆਂ ਗੱਲਾਂ ਵਿੱਚੋਂ ਮੈਂ ਦੀ ਹੰਕਾਰ ਦੀ ਬੋ ਆਵੇਗੀ ਕਿ ਮੈਂ ਅੰਮ੍ਰਿਤ ਵੇਲੇ ਜਾਗਦਾ ਹਾਂ, ਮੇਰਾ ਕਿੰਨਾ ਸਿਮਰਨ ਹੈ, ਬੰਦਗੀ ਹੈ, ਮੈਂ ਚੰਗਾ ਕੀਰਤਨੀਏ ਹਾਂ। ਬੰਦਗੀ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਨਾਮ ਸਿਮਰਨ ਦੀਆਂ ਦਾਤਾਂ, ਇਹ ਸਭ ਉਸ ਦੀ ਕਿਰਪਾ ਹੈ। ਅਰਜੁਨ ਨੇ ਕਿਹਾ ਸੀ ਕਿਸ਼ਨ ਜੀ ਨੂੰ, ਮੇਰੇ ਵਰਗਾ ਪਿਆਰਾ ਭਗਤ ਕੋਈ ਨਹੀਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਕਿਸ਼ਨ ਜੀ ਨੇ ਕਿਹਾ ਸੀ ਕਿ ਇਹ ਵੀ ਕੋਈ ਮਿਹਰ ਜਾਣ, ਮੇਰੀ ਕਿਰਪਾ ਜਾਣ ਕਿ ਮੈਂ ਤੈਨੂੰ ਇਹ ਪਿਆਰ ਬਖਸ਼ਿਆ ਹੈ। ਮੈਂ ਚਾਹਾਂ ਤੇ ਹੁਣੇ ਹੀ ਤੇਰੇ ਤੇ ਮਾਇਆ ਦਾ ਪਰਚਾ ਪਾ ਦਿਆਂ। ਕਹਿਣ ਤੋਂ ਭਾਵ ਤੁਹਾਡੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲਾ ਹੋਵੇ, ਬੰਦਗੀ ਦੀ ਦਾਤ ਪ੍ਰਾਪਤ ਹੋਵੇ, ਸੇਵਾ ਹੋਵੇ, ਕਦੀ ਵੀ ਇਹ ਨਾ ਮਨ ਵਿੱਚ ਲਿਆਓ ਕਿ ਇਹ ਮੇਰਾ ਉੱਦਮ ਹੈ। ਇਹੀ ਮਨ ਵਿੱਚ ਵਸਾਓ ਕਿ ਇਹ ਸਾਰਾ ਕੁਝ ਮੇਰੇ ਕੋਲੋਂ ਉਹ ਵਾਹਿਗੁਰੂ ਕਰਵਾ ਰਿਹਾ ਹੈ, ਉਸਦੀ ਵਾਹਿਗੁਰੂ ਕਰਵਾ ਰਿਹਾ ਹੈ ਤੇ ਉਸ ਦੀ ਹੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।